ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡੇ ਕਾਰੋਬਾਰ ਵਿੱਚ ਤਰੱਕੀਆਂ ਪਾਵੇ। ਅੱਜ ਫੇਰ ਇੱਕ ਨਵੀਂ ਵੀਡੀਓ ਵਿੱਚ ਲੈ ਕੇ ਲੈ ਕੇ ਆਏ ਆ, ਜਿਹਦੇ ਵਿੱਚ ਤੁਹਾਨੂੰ ਦੱਸਿਆ ਜਾਊਗਾ ਪੱਠੇ ਪਾਉਣ ਦਾ ਢੰਗ ਵੀ। ਆਪਾਂ ਵੀ ਕਈ ਹੁੰਦੇ ਆ ਪੱਠੇ ਸਿੱਟੀ ਜਾਂਦੇ ਆ, ਸੁਬਾਹ ਹੀ ਪੱਠੇ, ਦੁਪਹਿਰੇ ਹੀ ਪੱਠੇ, ਸ਼ਾਮ ਨੂੰ ਵੀ ਪੱਠੇ, ਵੀ ਪੱਠੇ ਖਵਾਈ ਜਾਂਦੇ ਆ, ਦਾਣਾ ਪਾਈ ਜਾਂਦੇ ਤੇ ਪਸ਼ੂ ਇੰਨਾ ਦੁੱਧ ਨਹੀਂ ਦਿੰਦੇਗੇ। ਵੀ ਆਪਾਂ ਦੱਸਦੇ ਆ ਵੀ ਪੱਠੇ ਵੀ ਆਪਾਂ ਨੂੰ ਦੋ ਟਾਈਮ ਹੀ ਪਾਉਣੇ ਚਾਹੀਦੇ ਆ। ਆਪਾਂ ਦੱਸਦੇ ਵੀ ਕਿਵੇਂ ਪੱਠੇ ਪਾਉਣੇ ਚਾਹੀਦੇ ਆ। ਸਾਰਿਆਂ ਦੇ ਆਪਦੇ ਆਪਦੇ ਢੰਗ ਹੁੰਦੇ ਆ ਵੀ ਪੱਠੇ ਦੋ ਟਾਈਮ ਸਹੀ ਟਾਈਮ ਟੂ ਟਾਈਮ ਪੈਂਦੇ ਰਹਿਣ, ਉਹ ਜ਼ਿਆਦਾ ਬੈਨੀਫਿਟ ਹੁੰਦਾ ਉਹਦਾ। ਕਿਉਂਕਿ ਜੇ ਆਪਾਂ ਪਸ਼ੂਆਂ ਨੂੰ ਤੱਕੀ ਜਾਂਦੇ ਆ ਵੀ ਖਵਾਈ ਜਾਂਦੇ ਆ, ਉਹ ਪਚਦਾ ਪਚਾਉਣ ਤੇ ਵੀ ਇਹਨਾਂ ਨੂੰ ਟਾਈਮ ਚਾਹੀਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਰੋਟੀ ਖਾ ਲਈ, ਦਵਾ ਦਵ ਖਾ ਲਓ, ਦਵਾ ਉਹ ਵੀ ਖਾ ਲਓ, ਉਹ ਵੀ ਖਾ ਲਓ, ਫਿਰ ਪਚਦਾ ਨਹੀਂ ਆ, ਫਿਰ ਆਪਾਂ ਗੋਲੀਆਂ ਲੈਂਦੇ ਫਿਰਦੇ ਆ। ਉਹੀ ਚੀਜ਼ ਹੈ ਇਹਦੇ ਨਾਲ ਪਸ਼ੂਆਂ ਦਾ ਵਾ। ਆਪਾਂ ਸਿੱਟੀ ਜਾਂਦੇ ਹਾਂ ਸਵੇਰੇ ਪੱਠੇ, ਦੁਪਹਿਰੇ ਪੱਠੇ, ਸ਼ਾਮ ਨੂੰ ਪੱਠੇ, ਪੱਠੇ ਪੱਠੇ ਕਰੀ ਜਾਂਦੇ ਹਾਂ। ਤੇ ਜਿੰਨੇ ਪੱਠੇ ਪਾਉਂਦੇ ਉਨਾ ਹੀ ਗੋਹਾ ਆਪਾਂ ਰੂੜੀਆਂ ਵੱਡੀਆਂ ਕਰੀ ਜਾਂਦੇ। ਪਸ਼ੂਆਂ ਵਿੱਚ ਤਾਂ ਵਾਧਾ ਨਹੀਂ ਹੁੰਦਾ ਗਾ ਵੀ ਦੁੱਧ ਵੱਧਦੀਆਂ ਨਹੀਂ ਗੀਆਂ, ਜਿੰਨਾ ਆਪਾਂ ਤੱਕਦੇ ਹੁੰਦੇ ਹਾਂ ਵੀ ਇੰਨਾ ਦੁੱਧ ਦੇਣਾ ਚਾਹੀਦਾ, ਉਨਾ ਦੁੱਧ ਦਿੰਦੀਆਂ ਨਹੀਂ ਤੇ ਆਪਾਂ ਗੋਹਾ ਰੂੜੀਆਂ ਵੱਡੀਆਂ ਕਰ ਲੈਂਦੇ ਸਗਾਂ ਦੀ। ਤੇ ਆਹ ਆਪਾਂ ਦੱਸਦੇ ਹਾਂ ਵੀ ਕਿੱਦਾਂ ਆਪਾਂ ਨੂੰ ਪੱਠੇ ਪਾਉਣੇ ਚਾਹੀਦੇ ਆ। ਤੇ ਆਹ ਵੀ ਅਸੀਂ ਉਧਰ ਪੱਠੇ ਪਹਿਲਾਂ ਮੈਂ ਪਾ ਲਏ ਆ ਪਹਿਲਾਂ ਹੁਣ ਤੋਂ। ਤੇ ਉਧਰ ਅਸੀਂ ਜਾਣੀ ਕਿ ਤਿੰਨ ਸਾਡੀਆਂ ਮੱਝਾਂ ਉੱਥੇ ਖੜੀਆਂ ਹੁੰਦੀਆਂ ਵਾ ਤੇ ਉੱਥੇ ਜਾਣੀ ਕਿ ਜਿਵੇਂ ਆਪਣੀ ਵੀਹ ਕਿੱਲੋ ਵਾਲੀ ਮੱਝ ਆ ਵੀ ਉਹਨੂੰ ਆਪਾਂ ਕਿੰਨਾ ਦਾਣਾ ਪਾਉਣਾ ਵਾ ਤੇ ਕਿੰਨਾ ਉਹਨੂੰ ਕਿੰਨੇ ਪੱਠੇ ਪਾਉਣੇ ਆ। ਜਾਣੀ ਕਿ ਹੁਣ ਸਾਡੇ ਹਰੇ ਹੈ ਨੀਗੇ ਵੀ ਆਪਾਂ ਚਾਰ ਦੀ ਵਰਤੋਂ ਐਤਕੀ ਵਾਰ ਚਾਰ ਨਹੀਂ ਪਾਇਆ ਹੈਗਾ, ਵੀ ਆਉਂਦੀ ਵਾਰੀ ਆਪਾਂ ਚਾਰ ਵੀ ਨਾਲ ਐਡ ਕਰਿਆ ਕਰਾਂਗੇ। ਵੀ ਅਸੀਂ ਹੁਣ ਕੱਲੀ ਤੂੜੀ ਤੇ ਆ ਵੀ ਤੂੜੀ ਇੱਕ ਟੋਕਰੀ ਤੂੜੀ ਆ, ਜਾਣੀ ਕਿ ਇੱਕ ਮੱਝ ਨੂੰ ਇੱਕ ਟੋਕਰੀ ਤੂੜੀ ਆ, ਸੁਬਾਹ ਵੀ ਇੱਕ ਟੋਕਰੀ ਤੇ ਸ਼ਾਮ ਨੂੰ ਵੀ ਇੱਕ ਟੋਕਰੀ। ਇਹ ਇਹ ਹੁਣ ਤਿੰਨ ਇੱਥੇ ਤਿੰਨ ਮੱਝਾਂ ਹੋਣਗੀਆਂ, ਤਿੰਨਾਂ ਨੂੰ ਇੱਕ ਇੱਕ ਟੋਕਰੀ ਹੋਊਗੀ ਇੱਥੇ ਇੱਥੇ ਤੇ ਇੱਕ ਇੱਕ ਦਸ ਕਿੱਲੋ ਵਾਲੀ ਬਾਲਟੀ ਦਾਣੇ ਦੀ, ਅੱਧਾ ਵਿੱਚ ਰਲਾਤਾ ਤੇ ਅੱਧਾ ਉੱਪਰ ਪਾਤਾ, ਵਿੱਚ ਹੀ ਮਿਨੀ ਮਿਕਸਚਰ ਪਾਤਾ। ਵੀ ਜਿਹੜਾ ਵੀ ਪਾਊਡਰ ਪਾਉਣਾ, ਜੇ ਪਸ਼ੂ ਆਪਾਂ ਗੱਭਣ ਕਰਾਉਣਾ ਉਹਦੇ ਵਾਸਤੇ ਆਪਾਂ ਬਾਇਓਟੀਨ ਵੀ ਵਿੱਚ ਹੀ ਚੰਗੀ ਤਰ੍ਹਾਂ ਵੀ ਲਾ ਲੈਣਾ ਵਾ, ਇੱਕ ਪਸ਼ੂ ਨੂੰ ਇੱਕ ਟੋਕਰੀ। ਵੀ ਜੇ ਆਪਾਂ ਹਰੇ ਨਹੀਂ ਪਾਉਣੇਗੇ, ਜੇ ਹਰੇ ਆ ਫਿਰ ਆਪਾਂ ਤੂੜੀ ਦੀ ਮਾਤਰਾ ਘਟਾ ਦੇਣੀ ਆ। ਵੀ ਹਰੇ ਵੀ ਹੁੰਦੇ ਆ ਵੀ ਵੱਧ ਖਾਣ ਵੀ ਪਸ਼ੂ ਚਾਹ ਕੇ ਪਸ਼ੂ ਪੱਠੇ ਵੀ ਵਧੀਆ ਖਾ ਲੈਂਦਾ ਗਾ। ਵੀ ਮਿਨਰਲ ਮਿਕਸਚਰ ਪਾਊਡਰ ਜਿਹੜਾ ਹੁੰਦਾ ਆਪਾਂ ਨੂੰ ਵੀ ਘਾਟਾਂ ਤੋਂ ਆਪਾਂ ਜਿਹੜਾ ਪਾਉਂਦੇ ਆ ਮਿਨਰਲ ਮਿਕਸਚਰ, ਉਹ ਆਪਾਂ ਨੂੰ ਜ਼ਰੂਰ ਪਾਉਣਾ ਚਾਹੀਦਾ ਵਾ। ਸੂਣ ਵਾਲਾ ਪਸ਼ੂ ਚਾਹੇ ਦੂਜਾ ਤੋਕੜ ਆ, ਚਾਹੇ ਵੀ ਔਸਰ ਆ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਸ਼ੂ ਆ, ਉਹਨੂੰ ਆਪਾਂ ਨੂੰ ਪਾਊਡਰ ਜ਼ਰੂਰ ਪਾਉਣਾ ਚਾਹੀਦਾ, ਕਿਉਂਕਿ ਪਾਊਡਰ ਉਹਦੇ ਸਰੀਰ ਦੀਆਂ ਘਾਟਾਂ ਵਾਧਾਂ ਨੂੰ ਪੂਰਾ ਕਰਦਾ ਵਾ, ਤਾਂ ਹੀ ਪਸ਼ੂ ਗਾਂਹ ਹੀਟ ਵਿੱਚ ਪ੍ਰੋਪਰ ਆਉਂਦਾ ਵਾ। ਕਿਉਂਕਿ ਜੇ ਆਪਾਂ ਪਾਊਡਰ ਨਾ ਪਾਵਾਂਗੇ ਵੀ ਉਹਦੇ ਨਾਲ ਵੀ ਘਾਟਾਂ ਅੰਦਰਲੀਆਂ ਪੂਰੀਆਂ ਨਹੀਂ, ਸਿਸਟਮ ਸਹੀ ਨਹੀਂ ਹੋਣਾਗਾ। ਕਿਉਂਕਿ ਆਪਣੇ ਮਿੱਟੀ ਵਿੱਚ ਓਨੇ ਤੱਤ ਹੈ ਨਹੀਂ ਗੇ ਵੀ ਜਿਹੜੇ ਇਹਨਾਂ ਨੂੰ ਚਾਹੀਦੇ ਹੁੰਦੇ ਆ, ਉਹ ਆਪਾਂ ਮਿਨਰਲ ਮਿਕਸਚਰ ਨਾਲ ਹੀ ਪੂਰੇ ਕਰਨੇ ਆ। ਜਿਵੇਂ ਹੁਣ ਆਪਾਂ ਵੀ ਪੱਠੇ ਪਾਉਣ ਦਾ ਇਹ ਨਹੀਂ ਵੀ ਪਸ਼ੂ ਜਿਵੇਂ ਹੁੰਦਾ ਗਾ ਵੀ ਪਸ਼ੂ ਨੂੰ ਗਾਲਾ ਹਰ ਇੱਕ ਭਾਸ਼ਾ ਹੁੰਦੀ ਆ, ਹਰ ਇੱਕ ਅੱਡ ਪਿੰਡਾਂ ਦੀ। ਜਿਵੇਂ ਸਾਡੇ ਇੱਧਰ ਗਾਲਾ ਕਹਿ ਦਿੰਦੇ ਪਸ਼ੂ ਵੀ ਪੱਠੇ ਖਾ ਕੇ ਜੇ ਗਾਲਾ ਨਾ ਕਰੇ ਨਾ, ਵੀ ਕਹਿ ਦਿੰਦੇ ਉਹ ਸਹੀ ਨਹੀਂਗਾ। ਵੀ ਪਸ਼ੂ ਪੱਠੇ ਖਾ ਕੇ ਗਾਲਾ ਕਰਨਾ ਜ਼ਰੂਰੀ ਹੈ, ਕਿਉਂਕਿ ਉਹਨੂੰ ਪਚਾਊਗਾ। ਚਾਰ ਪੇਟ ਹੁੰਦੇ ਆ ਪਸ਼ੂ ਦੇ, ਪਹਿਲਾਂ ਵੀ ਪਚਾ ਕੇ ਜਿਹੜਾ ਵਾ ਉਹ ਖਾਂਦਾ ਵਾ, ਉਹ ਫਿਰ ਗਾਲੀ ਕਰਕੇ ਵੀ ਗਾਂਹ ਪੇਟ ਆਵੇ ਸਪਲਾਈ ਹੁੰਦਾ ਗਾ। ਵੀ ਐਵੇਂ ਵੀ ਜੇ ਉਹ ਪਚੂਗਾ ਥੋੜ੍ਹਾ ਪਾ ਲਓ, ਕਿਉਂਕਿ ਜੇ ਆਪਾਂ ਜ਼ਿਆਦਾ ਆਪਾਂ ਕਹਿ ਦਿੰਦੇ ਵੱਧ ਦਾਣਾ ਪਾਉਂਦੇ ਹਾਂ, ਵੱਧ ਪੱਠੇ ਪਾਉਂਦੇ ਹਾਂ, ਵੀ ਪਸ਼ੂਆਂ 'ਤੇ ਚੰਮ ਜਿਹਾ ਚੜ੍ਹ ਜਾਂਦਾ ਹੈਗਾ, ਉਹ ਵੀ ਠੀਕ ਨਹੀਂ ਗਾ। ਕਿਉਂਕਿ ਪਸ਼ੂ ਵੀ ਜਿੰਨਾ ਮੋਟਾ ਹੋਈ ਜਾਊਗਾ, ਉਨੇ ਉਹਦੇ ਗੱਭਣ ਹੋਣ ਦੇ ਆਸਾਰ ਘੱਟ ਜਾਂਦੇ ਆ, ਕਿਉਂਕਿ ਚੰਮ ਚੜ੍ਹਿਆ ਹੁੰਦਾ, ਚਰਬੀ ਜਮ੍ਹਾਂ ਹੋ ਜਾਂਦੀ ਅਤੇ ਬੱਚੇਦਾਨੀ ਅੰਦਰੋਂ ਕਮਜ਼ੋਰ ਹੋ ਜਾਂਦੀ ਆ। ਵੀ ਪੱਠੇ ਨੋਰਮਲ ਦੋ ਟਾਈਮ ਪੱਠੇ ਪਾਉਣੇ ਚਾਹੀਦੇ ਆ, ਐ ਨਹੀਂ ਵੀ ਤਿੰਨ ਟਾਈਮ। ਅੱਗੇ ਹੁੰਦਾ ਸੀਗਾ ਲੋਕ ਵੀ ਪੱਠੇ ਤਿੰਨ ਟਾਈਮ ਚਾਰ ਟਾਈਮ ਪਾਈ ਜਾਂਦੇ, ਸੁਬਾਹ ਦੁਪਹਿਰੇ ਫੇਰ ਚਾਰ ਵਜੇ ਪੱਠੇ, ਫੇਰ ਸ਼ਾਮ ਨੂੰ ਪੱਠੇ। ਐਵੇਂ ਨਹੀਂ, ਹੁਣ ਬਹੁਤ ਲੋਕਾਂ ਵਿੱਚ ਵੀ ਇਹ ਚੀਜ਼ ਨੂੰ ਇਹ ਸਮਝਦੇ ਆ ਵੀ ਨਾਲੇ ਤਾਂ ਆਪਣਾ ਖਰਚਾ ਘੱਟ ਹੁੰਦਾ, ਵੀ ਆਪਣਾ ਦਾਣਾ ਘੱਟ ਲੱਗਦਾ ਵਾ ਇਸ ਚੀਜ਼ ਨਾਲ, ਅਤੇ ਨਾਲੇ ਆਪਣੇ ਪਸ਼ੂਆਂ ਦੀ ਦੁੱਧ ਦੀ ਪੈਦਾਵਾਰ ਵੱਧਦੀ ਆ। ਅਤੇ ਐਵੇਂ ਹੁਣ ਇਹ ਤਿੰਨ ਤਿੰਨ ਪਸ਼ੂਆਂ ਨੂੰ ਪੱਠੇ ਪੈ ਗਏ ਆ। ਹੁਣ ਉੱਧਰ ਜਿਵੇਂ ਆ ਇੱਧਰ ਸਾਡੇ ਛੇ ਪਸ਼ੂ ਬੱਝੇ ਨੇ ਆ ਖੁਰਮੀ 'ਤੇ, ਇੱਥੇ ਅਸੀਂ ਪੰਜ ਪੱਠੇ ਪੰਜ ਟੋਕਰੇ ਪਾਏ ਆ ਤੂੜੀ ਦੇ। ਜਿਹੜੇ ਆਹ ਬੱਠਲ ਹੁੰਦੇ ਆ ਨਾ, ਇਹ ਭਰ ਕੇ ਪੂਰਾ ਵੀ ਪੰਜ ਬੱਠਲ ਮੈਂ ਇੱਥੇ ਪਾ ਲਏ ਆ। ਅਤੇ ਇਹਦੇ ਵਿੱਚ ਹੁਣ ਮਿਨਰਲ ਮਿਕਸਚਰ ਜਿਹੜਾ ਪਾਊਡਰ ਹੁੰਦਾ ਉਹ ਸਾਰਿਆਂ ਨੂੰ ਪੈ ਜਾਣਾ। ਜਿਵੇਂ ਆਪਾਂ ਕਿਸੇ ਕੋਈ ਪਸ਼ੂ ਆਪਾਂ ਹੀਟ ਵੀ ਗੱਭਣ ਕਰਾਉਣਾ ਵਾ, ਉਹਦੇ ਵਾਸਤੇ ਜਿਹੜਾ ਪਾਊਡਰ ਆ ਉਹ ਆਪਾਂ ਵੱਖਰਾ ਉਹਦੇ ਜਦੋਂ ਚੋਣ ਲੱਗਣਾ ਵਾ ਬਈ ਉਦੋਂ ਵੀ ਪਾ ਦੇਣਾ ਵਾ। ਵੀ ਪਾ ਕਹਿਣ ਦਾ ਭਾਵ ਆ ਜਿਹੜੇ ਪਾਊਡਰ ਹੁੰਦੇ ਆ ਉਹ ਦਾਣੇ ਵਿੱਚ ਵੀ ਆਪਾਂ ਨੂੰ ਨਹੀਂ ਭਿਉਣਾ ਚਾਹੀਦਾ। ਜਿਹੜਾ ਮਿਨਰਲ ਮਿਕਸਚਰ ਹੁੰਦਾ, ਜਦੋਂ ਆਪਾਂ ਪਸ਼ੂ ਨੂੰ ਚੋਣ ਲੱਗਣਾ ਵਾ, ਜਿਹੜਾ ਦਾਣਾ ਪਾਉਂਦੇ ਆ ਨਾ, ਉਸ 'ਤੇ ਉਦੋਂ ਹੀ ਪਾਉਣਾ ਚਾਹੀਦਾ, ਕਿਉਂਕਿ ਉਹਦੇ ਜਦੋਂ ਆਪਾਂ ਭਿਉਂ ਕੇ ਰੱਖ ਦਿੰਦੇ ਹਾਂ ਵੀ ਵਿੱਚ ਹੀ ਭਿਉਂ ਦਾਣੇ ਦੇ ਐਡ ਕਰ ਦਿੰਦੇ ਹਾਂ, ਉਹਦੇ ਨਾਲ ਵੀ ਉਹਦੇ ਤੱਤ ਜਿਹੇ ਮਰ ਜਾਂਦੇ ਆ, ਉਹਨਾਂ ਉਹਦਾ ਅਸਰ ਨਹੀਂ ਹੁੰਦਾ ਇੰਨਾ। ਵੀ ਜਦੋਂ ਆਪਾਂ ਧਾਰ ਚੋਂਦੇ ਆ, ਚੋਣ ਲੱਗਦੇ ਆ, ਉਦੋਂ ਜਿਹੜਾ ਫੀਡ ਪਾਉਂਦੇ ਆ ਨਾ, ਉਦੋਂ ਹੀ ਆਪਾਂ ਨੂੰ ਇਹ ਵੀ ਪਾਊਡਰ ਜਿਹੜਾ ਮਿਨਰਲ ਮਿਕਸਚਰ ਜੋ ਵੀ ਆਪਾਂ ਪਾਊਡਰ ਆਪਾਂ ਆਪਣੇ ਪਸ਼ੂ ਨੂੰ ਵੀ ਪਾਉਣਾ ਹੁੰਦਾ ਵਾ, ਉਹਦੀ ਪਾਓ, ਕਿਉਂਕਿ ਉਹ ਜ਼ਿਆਦਾ ਅਸਰ ਕਰਦਾ ਵਾ। ਬਾਕੀ ਵੀ ਇੰਨੇ ਪਸ਼ੂਆਂ ਨੂੰ ਆਪਾਂ ਨੂੰ ਵੀ ਇੱਕ ਪਸ਼ੂ ਨੂੰ ਇੱਕ ਟੋਕਰ ਹੋਣੀ ਚਾਹੀਦੀ ਤੂੜੀ ਦੀ। ਜੇ ਹਰੇ ਆ ਫਿਰ ਤੂੜੀ ਦੀ ਮਾਤਰਾ ਘਟਾ ਲਓ। ਵੀ ਐਂ ਆ ਵੀ ਜੇ ਜਿੰਨਾ ਇਹ ਇਹਦੀ ਵੀ ਪਚੂਗਾ ਅੰਦਰ ਵੀ ਪਾਚਨ ਕਿਰਿਆ ਸਹੀ ਰਹੂਗੀ, ਕਿਉਂਕਿ ਜੇ ਉਹਨੇ ਜੇ ਆਪਾਂ ਵੀ ਇਕੱਠੇ ਹੀ ਵੀ ਬਾਹਲੇ ਟਾਈਮ ਪੱਠੇ ਪਾਤੇ, ਅੱਧਾ ਉਹਨੇ ਖਾ ਲੈਣਾ ਵਾ ਅਤੇ ਅੱਧਾ ਉਹਨੇ ਗੋਹੇ ਰਾਹੀਂ ਬਾਹਰ ਕੱਢ ਦੇਣਾ ਵਾ। ਜਿਵੇਂ ਹੁਣ ਆਪਾਂ ਕਹਿ ਦਈਏ ਵੀ ਜਿਵੇਂ ਬਈ ਜਿਵੇਂ ਪਸ਼ੂ ਤਿੰਨ ਟਾਈਮ ਆ ਵੀ ਰਾਤ ਨੂੰ ਤਿੰਨ ਵਾਰੀ ਫੋਸ ਕਰਦਾ ਵਾ, ਬਈ ਜਿਹੜੀ ਜੇ ਆਪਾਂ ਉਹਨੂੰ ਜ਼ਿਆਦਾ ਪੱਠੇ ਪਾਵਾਂਗੇ, ਉਹ ਵਾਰੀ ਵਾਰੀ ਨਾਲੇ ਪੱਠੇ ਖਾ ਕੇ ਥੋੜ੍ਹੇ ਟਾਈਮ ਬਾਅਦ ਗੋਹਾ ਕਰੀ ਜਾਊ, ਬਾਹਲਾ ਗੋਹਾ ਕਰਦਾ, ਉਹ ਤਾਂ ਫਿਰ ਰੂੜੀ ਹੀ ਵੱਧਦੀ ਆ, ਪਸ਼ੂ ਦੁੱਧ ਦੀ ਸਾਰ ਵੀ ਘੱਟ ਜਾਂਦੀ ਆ ਅਤੇ ਰੂੜੀ ਵਧੀ ਜਾਂਦੀ ਆ, ਉਹਦਾ ਵੀ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ।
ਜ਼ਿਆਦੇ ਜਿੰਨਾ ਰਾ ਜ਼ਿਆਦੇ ਰੱਜਿਆ ਹੋਊਗਾ ਨਾ ਪਸ਼ੂ, ਉਹ ਦੁੱਧ ਆਪਾਂ ਕਹੀਏ ਦੁੱਧ ਜ਼ਿਆਦੇ ਦਊਗਾ, ਨਹੀਂ, ਦੁੱਧ ਜ਼ਿਆਦੇ ਨਹੀਂ ਦਿੰਦਾ ਉਹ, ਕਿਉਂਕਿ ਉਹਦੀ ਪਾਚਨ ਕਿਰਿਆ ਘੱਟ ਜਾਂਦੀ ਆ।
ਹੂੰ।
ਵੀ ਗਾਲਾ ਕਰਨਾ ਜ਼ਰੂਰੀ ਆ ਪਸ਼ੂ ਨੂੰ, ਰੈਸਟ ਜ਼ਰੂਰੀ ਆ।
ਹਾਂ।
ਵੀ ਜੇ ਮੰਨ ਲਾ ਵੀ ਆਪਾਂ ਵੀ ਸੁਬਾਹ ਪੱਠੇ ਪਾ ਦੇ ਉਹਨੂੰ, ਸੱਤ ਅੱਠ ਘੰਟੇ ਉਹਨੂੰ ਰੈਸਟ ਚਾਹੀਦੀ ਆ, ਵੀ ਉਹ ਗਾਲਾ ਕਰੇ ਆਪਦਾ ਬੈਠੇ।
ਹਾਂ। ਹੂੰ।
ਤੇ ਆਪਦਾ ਰੈਸਟ ਕਰੇ।
ਹੂੰ
ਜਿੰਨੀ ਰੈਸਟ ਵੱਧੋ ਕਰੂਗਾ ਪਸ਼ੂ, ਉਨਾ ਹੀ ਦੁੱਧ ਵੱਧ ਦੇਊਗਾ।
ਉਨੀ ਕਿਉਂਕਿ
ਤੇ ਕਹਿਣ ਦਾ ਭਾਵ ਇਹ ਆ ਵੀ ਵੱਧ ਤੋਂ ਵੱਧ ਤਿੰਨ ਸਾਢੇ ਤਿੰਨ ਕਿਲੋ ਤੂੜੀ, ਇਹ ਚ ਮਸਾਂ ਤਿੰਨ ਸਾਢੇ ਤਿੰਨ ਕਿਲੋ ਤੂੜੀ ਪੈਂਦੀ ਆ। ਤੇ ਇਹਦੇ ਵਿੱਚ ਮੰਨ ਕੇ ਚੱਲੋ ਵੀ ਅੱਠ ਤੋਂ ਦਸ ਕਿਲੋ, ਦਸ ਕਿਲੋ ਦੀ ਬਾਲਟੀ ਹੁੰਦੀ ਆ, ਉਹਦੇ ਵਿੱਚ ਵਿੱਚੇ ਪਾਣੀ ਜੋ ਆਪਾਂ ਦਾਣਾ ਹੈਗਾ ਸਿਸਟਮ ਉਹ ਸਾਰਾ ਪਾਉਂਦੇ ਆ, ਤੇ ਉਹ ਰਲਾ ਦਈਦਾ।
ਵੀ ਦਾਣਾ ਭਿਉਂ ਕੇ ਉਹ ਰਲਾ ਦੇਣਾ ਵਾ। ਜਿੰਨਾ ਪਸ਼ੂ ਜ਼ਿਆਦੇ, ਇਹ ਵੀ ਹੁੰਦਾ ਗਾ ਵੀ ਜਿੰਨਾ ਪਸ਼ੂ ਜ਼ਿਆਦੇ ਗਾਲਾ ਕਰੂਗਾ ਵੀ ਉਹਨਾਂ ਉਹਦੀ ਪਾਚਨ ਕਿਰਿਆ ਸਹੀ ਹੋਊਗੀ। ਜਿੰਨਾ ਆਪਾਂ ਉਹਨੂੰ ਓਵਰ ਕਰੀ ਜਾਵਾਂਗੇ, ਫੈਟ ਤਾਂ ਜਿਹੜੀ ਚੜ੍ਹਨੀ ਚੜ੍ਹਨੀ। ਆਪਾਂ ਨੂੰ ਐ ਹੁੰਦਾ ਵਾ ਵੀ ਪਸ਼ੂ ਮੋਟੇ ਕਰ ਲਈਏ, ਵੀ ਭਾਰੇ ਦਿਸਣ, ਵੀ ਮੋਟੇ ਮੋਟੇ, ਵੀ ਹਾਂ ਵੀ ਮੱਝ ਬਹੁਤ ਪਲੀ ਆ। ਮੱਝ ਅੰਦਰੋਂ ਤਾਂ ਉੱਤੋਂ ਤਾਂ ਪਲੀ ਹੁੰਦੀ ਆ, ਪਰ ਅੰਦਰੋਂ ਉਹਦੇ ਬਹੁਤ ਘਾਟਾਂ ਆ ਜਾਂਦੀਆਂ। ਇਹ ਚੀਜ਼ ਦਾ ਵੀ ਜ਼ਰੂਰ ਖਿਆਲ ਰੱਖਣਾ ਚਾਹੀਦਾ ਗਾ ਵੀ ਆਪਾਂ ਇਕੱਲਾ ਪਸ਼ੂ ਨੂੰ ਮੋਟਾ ਵੀ ਨਹੀਂ ਕਰਨਾ ਗਾ ਤੇ ਆਪਾਂ ਪਸ਼ੂ ਤੋਂ ਦੁੱਧ ਲੈਣਾ ਵਾ। ਵੀ ਆਪਾਂ ਨੂੰ ਵੀ ਢੰਗ ਤਰੀਕੇ ਨਾਲ ਵੀ ਜੇ ਆਪਾਂ ਸੁਬਾਹ ਚਾਰ ਵਜੇ ਪੱਠੇ ਪਾਏ ਤੇ ਸ਼ਾਮ ਨੂੰ ਵੀ ਆਪਾਂ ਨੂੰ ਚਾਰ ਵਜੇ ਹੀ ਪੱਠੇ ਪਾਉਣੇ ਚਾਹੀਦੇ ਆ, ਕਿਉਂਕਿ ਟਾਈਮ ਟੂ ਟਾਈਮ ਪੱਠੇ ਪੈਂਦੇ ਰਹਿਣ ਨਾਲ ਤਾਂ ਇਹਨਾਂ ਦਾ ਸਰਕਲ ਉਹਨਾਂ ਨੂੰ ਵੀ ਰੈਸਟ ਮਿਲ ਜਾਂਦੀ ਪਚਾਉਣ ਦੇ ਵਿੱਚ। ਹੁਣ ਸਾਰੀ ਰਾਤ ਬੈਠੀਆਂ ਜਿਵੇਂ ਗਾਲਾ ਕਰੀ ਜਾਂਦੀਆਂ, ਜਦੋਂ ਆਪਾਂ ਨੂੰ ਐਂ ਹੁੰਦਾ ਵਾ ਵੀ ਗਾਲਾ ਨਹੀਂ ਕਰਦਾ, ਵੀ ਪਸ਼ੂ ਢਿੱਲਾ, ਅੱਜ ਇਹਨੇ ਗਾਲਾ ਨਹੀਂ ਕੀਤਾ, ਵੀ ਜਾਂ ਇਹਨੂੰ ਕੋਈ ਵੀ ਦਿੱਕਤ ਆ ਜਾਂ ਵੱਧ ਪੱਠੇ ਖਾ ਲਏ। ਇਹ ਵੀ ਆਪਾਂ ਆਪਦੇ ਪਸ਼ੂਆਂ ਦੀਆਂ ਚੀਜ਼ਾਂ ਨੋਟ ਕਰਦੇ ਰਹਿੰਦੇ ਆ। ਤੇ ਬਾਕੀ ਆਪਣਾ ਹੁਣ ਇੱਧਰ ਪਸ਼ੂ ਅੱਧੇ ਵੀ ਪਾਊਡਰ ਮੈਂ ਪੱਠੇ ਪਾਈ ਜਾਂਦੀ ਸੀਗੀ, ਯਾਨੀ ਕਿ ਇੱਥੇ ਇਹ ਛੇ ਪਸ਼ੂ ਬੰਨੇ ਜਾਣੇ ਆ ਤੇ ਛੇਆਂ ਨੂੰ ਪੰਜ ਟੋਕਰੇ ਤੂੜੀ ਦੇ ਆ, ਤੇ ਵਿੱਚ ਇਹਦੇ ਵੀ ਆਪਣਾ ਦਾਣਾ ਆ ਜਾਣਾ ਵਾ, ਨਾਲੇ ਮਿਨਰਲ ਮਿਕਸਚਰ ਆ ਜਾਣਾ ਵਾ। ਜਿਹੜੇ ਵੀ ਪਸ਼ੂ ਨੂੰ ਆਪਾਂ ਪਾਊਡਰ ਪਾਉਣਾ ਕੋਈ ਵੀ ਤਰ੍ਹਾਂ ਦਾ ਵਾ, ਗੱਭਣ ਕਰਾਉਣ ਲਈ ਕਿਸੇ ਵੀ ਤਰ੍ਹਾਂ ਦਾ ਵੀ, ਉਹ ਆਪਾਂ ਵੀ ਵਿੱਚ ਇੱਥੇ ਹੀ ਐਡ ਕਰ ਦੇਣਾ ਵਾ। ਬਾਕੀ ਵੀ ਆਪਾਂ ਸਹੀ ਢੰਗ ਤਾਂ ਇਹੀ ਆ ਵੀ ਪਸ਼ੂਆਂ ਨੂੰ ਪੱਠੇ ਤਾਂ ਪਾਓ, ਆਪਾਂ ਇਹ ਨਹੀਂ ਕਹਿੰਦੇ ਪੱਠੇ ਪਾਉਣੇ ਚਾਹੀਦੇ ਆ ਵੀ ਨਹੀਂ ਵੀ ਵੱਧ ਨਹੀਂ ਪਾਉਣੇ ਚਾਹੀਦੇ ਆ, ਵੀ ਥੋੜ੍ਹੇ ਪਾਉਣੇ ਚਾਹੀਦੇ ਆ, ਵੀ ਪਸ਼ੂ ਜਿੰਨਾ ਕੁ ਪਚਾ ਲੇ। ਆਪਾਂ ਐ ਹੁੰਦਾ ਗਾ ਵੀ ਇਹ ਤਾਂ ਖਾ ਖਾ ਵੀ ਲਏ ਪੱਠੇ, ਇਹ ਤਾਂ ਰੱਜੀ ਨਹੀਂ, ਭੁੱਖੀ ਵੀ ਖੜ ਗਈ, ਵੀ ਇਹ ਗੱਲ ਨਹੀਂ ਹੁੰਦੀ। ਵੀ ਪਸ਼ੂ ਦੇਖੋ ਵੀ ਪੱਠੇ ਖਾ ਕੇ ਗਾਲਾਂ ਕਰਨ ਲੱਗ ਗਏ। ਕਈ ਪਸ਼ੂ ਵੀ ਪੱਠੇ ਖਾ ਕੇ ਵੀ ਗਾਲਾਂ ਨਹੀਂ ਕਰਦੇ ਗੇ, ਚਲੋ ਵੀ ਦਸ ਪੰਦਰਾਂ ਮਿੰਟ ਇੱਧਰ ਉੱਧਰ ਵੀ, ਪਰ ਗਾਲਾਂ ਜ਼ਰੂਰ ਕਰਦੇ ਆ। ਇਹ ਚੀਜ਼ ਦੇਖਣ ਆਏ ਨਹੀਂ ਹੁੰਦਾ ਗਾ ਵੀ ਜੇ ਜਾਂ ਮੂਹਰੇ ਪੱਠੇ ਪਾਏ ਆ ਵੀ ਫੇਰ ਹੀ ਪਸ਼ੂ ਰੱਜਿਆ ਹੁੰਦਾ ਗਾ, ਵੀ ਇਹ ਗੱਲ ਨਹੀਂ ਵੀ ਪਸ਼ੂ ਦੇ ਵੀ ਹਾਜ਼ਮ ਹੋਣੇ ਜ਼ਰੂਰੀ ਆ। ਕਿਉਂਕਿ ਜਿਹੜਾ ਆਪਾਂ ਹੁੰਦਾ ਵਾ, ਬਾਕੀ ਜਿਵੇਂ ਆਪਾਂ ਜਿਹੜੇ ਪੱਠੇ ਪਾਉਂਦੇ ਉੱਤੇ ਦਾਣਾ ਪਾ ਕੇ ਉਹ ਕਰਦੇ ਨਾ, ਵੀ ਦਾਣਾ ਉੱਤੇ ਇਕੱਲਾ ਸਿੱਟਣਾ ਵੀ ਨਹੀਂ ਚਾਹੀਦਾ। ਜਿਹੜਾ ਵੀ ਆਪਾਂ ਪਾਊਡਰ ਜਾਂ ਦਾਣਾ ਪਾਉਂਦੇ ਉਹਨੂੰ ਚੰਗੀ ਤਰ੍ਹਾਂ ਪੱਠਿਆਂ ਦੇ ਵਿੱਚ ਨਾਲ ਮੈਂ ਯਾਨੀ ਕਿ ਮਿਕਸ ਹੋ ਜਾਣਾ ਚਾਹੀਦਾ, ਵੀ ਪੱਠੇ ਦਾਣਾ ਵੀ ਪਤਾ ਨਾ ਲੱਗੇ ਵੀ ਦਾਣਾ ਪਾਇਆ ਜਾਂ ਨਹੀਂ ਪਾਇਆ ਹੈਗਾ। ਜੇ ਉੱਪਰ ਦਾਣਾ ਤੁਸੀਂ ਪਾਉਣਾ ਚਾਹੁੰਦੇ ਹੋ, ਉਹ ਆਪਾਂ ਆਪਦਾ ਸਾਰਿਆਂ ਦਾ ਅੱਡ ਅੱਡ ਹਿਸਾਬ ਹੁੰਦਾ ਗਾ। ਬਾਕੀ ਅਸੀਂ ਤਾਂ ਅੱਧੀ ਬਾਲਟੀ ਇੱਕ ਹੁੰਦੀ ਆ, ਉਹ ਅੱਧੀ ਵਿੱਚ ਰਲਾ ਕੇ ਅੱਧੀ ਉੱਪਰ ਪਾ ਦਿੰਦੇ, ਇੰਨੇ ਨਾਲ ਪਸ਼ੂ ਨਾਲੇ ਖੜ ਜਾਂਦਾ ਤੇ ਵੀ ਨਾਲੇ ਵਧੀਆ ਪੱਠੇ ਖਾ ਲੈਂਦਾ ਗਾ।
ਤੇ ਬਾਕੀ ਅੱਡੋ ਅੱਡੀ ਸਾਰੇ ਵਿਦਵਾਨ ਹੀ ਆ ਲੋਕ ਅੱਜ ਕੱਲ੍ਹ, ਤੇ ਆਪਦਾ ਆਪਦਾ ਤਰੀਕਾ।
ਹਾਂ, ਵੀ ਸਾਰਿਆਂ ਦਾ ਆਪਦਾ ਹਿਸਾਬ ਹੀ ਆ।
ਸਾਡਾ ਤਰੀਕਾ ਇਹ ਆ ਵੀ ਅਸੀਂ ਤਿੰਨ ਸਾਢੇ ਤਿੰਨ ਕਿਲੋ ਤੂੜੀ ਹੁੰਦੀ ਆ ਤੇ ਸਾਡੀ ਦਸ ਕਿਲੋ ਦੀ ਬਾਲਟੀ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ ਉਹ।
ਹਾਂ, ਤੇ ਉਧਰ ਸਾਡਾ ਦਾਣਾ ਭਿਉਂਤਾ ਪਿਆ ਹੁੰਦਾ ਗਾ।
ਹਾਂ, ਤੇ ਉਹ ਦਸ ਕਿਲੋ ਦੀ ਬਾਲਟੀ ਭਰ ਕੇ ਅੱਧੀ ਵਿੱਚ ਰਲਾ ਦਿੰਨੇ ਆ, ਉਹ ਟੋਕਰੀ ਦੇ ਅੱਧੀ ਉੱਤੇ ਸੁੱਟ ਦਈਦੀ ਆ। ਤੇ ਉਹ ਇਦਾਂ ਮਤਲਬ ਕਿ ਉਹ ਪਸ਼ੂ ਨਾਲੇ ਤਾਂ ਖੜ ਜਾਂਦਾ ਤੇ ਆਪਦਾ ਬਸ ਵੀ।
ਬਾ ਆ ਯਾਨੀ ਕਿ ਜਿਹੜਾ ਆ ਆਪਣਾ ਹੁੰਦਾ ਵੀ ਜਿਵੇਂ ਆਪਾਂ ਡਰਮ ਦੀ ਵੱਢ ਕੇ ਬਣਾਈ ਹੁੰਦੀ ਆ, ਇਹ ਅੱਧੀ ਇਹ ਆਪਣੀ ਪੂਰੀ ਭਰੀ ਹੁੰਦੀ ਹੈ, ਇਹਦੇ ਵਿੱਚੋਂ ਤਿੰਨ ਬਾਲਟੀਆਂ ਨਿਕਲ ਗਈਆਂ। ਇਹ ਹੁਣ ਜਿਹੜਾ ਸਾਰਾ ਦਾਣਾ ਇੱਥੇ ਪੈ ਜਾਣਾ ਵਾ। ਜੇ ਕੋਈ ਅੰਦਰ ਪਸ਼ੂ ਯਾਨੀ ਕਿ ਥਾਂ ਦੀ ਸ਼ਾਰਟੇਜ ਕਰਕੇ ਅੰਦਰ ਖੜਿਆ ਹੁੰਦਾ, ਫਿਰ ਉਹਨੂੰ ਅੰਦਰ ਪਾ ਦਈਦਾ। ਵੀ ਆਪਣਾ ਮਕਸਦ ਇਹ ਆ ਵੀ ਪਸ਼ੂ ਨੂੰ ਪੱਠੇ ਪਾਓ, ਸਹੀ ਢੰਗ ਨਾਲ ਪਾਓ, ਵੀ ਜਿਹਦੇ ਨਾਲ ਦੁੱਧ ਦੀ ਪੈਦਾਵਾਰ ਵਧੇ, ਨਾ ਕਿ ਰੂਈ ਵਧੇ। ਆਪਣਾ ਰੂੜੀ ਥੋੜੀ ਵਧਾਉਣੀ ਆ, ਆਪਾਂ ਵਧਾਉਣਾ ਦੁੱਧ।
ਹਾਂ ਹਾਂ ਵੇਖਿਆ ਕਈ ਲੋਕਾਂ ਦੇ, ਮੈਂ ਵੇਖਿਆ ਇਦਾਂ ਵੀ ਆ, ਮੈਂ ਵੇਖਿਆ ਖੁਦ ਵੇਖਿਆ ਇਹ ਵੀ ਲੋਕ ਬਸ ਤੂੜੀ ਦੇ ਖੁਰਲ ਭਰ ਦਿੰਦੇ ਆ, ਵਿਚਾਰੀਆਂ ਉਹ ਮੂੰਹ ਮਾਰੀ ਜਾਂਦੀਆਂ, ਖਾ ਲਏ ਡੋਲੇ, ਭੁੱਖੀਆਂ ਕਰਨ ਵੀ ਕੀ, ਉਹ ਉਹ ਖਾ ਲੈਂਦੀਆਂ ਕੁਛ ਡੋਲ ਦਿੰਦੀਆਂ,
ਹੂੰ ਹਾਂ ਹਾਂ, ਕਿਉਂਕਿ ਦਾਣਾ ਤਾਂ ਆਪਾਂ ਵੱਧ ਪਾ ਦਿੰਨੇ ਆ ਵੀ ਪਸ਼ੂ ਪੱਠੇ ਖਾ ਲਏ, ਉਹ ਦਾਣਾ।
ਦਾਣਾ ਵੀ ਨਹੀਂ ਪਾਉਂਦੇ ਕਈ ਲੋਕ। ਇਦਾਂ ਵੀ ਹੈਗਾ, ਬਸ ਇਕੱਲਾ ਢਿੱਡ ਭਰਨ ਦਾ ਹੀ ਮਤਲਬ ਆ।
ਹਾਂ
ਖਾਸ ਕਰ ਜਿਵੇਂ ਆ ਇਦਾਂ ਦੀਆਂ ਝੋਟੀਆਂ ਜਾਂ ਵੱਛੀਆਂ, ਹੁਣ ਵੱਛੀਆਂ ਇਦਾਂ ਦੀਆਂ ਜਿਵੇਂ ਆਹ ਵੱਛੀ ਆ, ਇਹ ਹੁਣ ਲੋਕ ਇਹ ਮੰਨ ਲਓ ਦੋ ਸਾਲ ਦੀ ਹੋਈ ਨਹੀਂ ਹਜੇ, ਗੱਭਣ ਵੀ ਹੋ ਗਈ ਆ ਹਨਾ।
ਹਾਂ ਦੋ ਸਾਲ, ਹਾਂ ਦੋ ਸਾਲ ਦੀ ਨਹੀਂ ਹੋਈ ਇਹ।
ਹਾਂ, ਤੇ ਦੋ ਸਾਲ ਦੀ ਨਹੀਂ ਹੋਈ ਇਹ ਲੋਕ।
ਇਹ ਆਉਂਦੀ ਮਾਰਚ ਨੂੰ ਦੋ ਸਾਲ ਦੀ ਹੋਣੀ ਆ, ਹੁਣ ਇਹ ਦੋ ਮਹੀਨਿਆਂ ਦੀ ਗੱਭਣ ਆ ਵੀ ਆਪਾਂ ਕਹਿ ਸਕਦੇ ਆ।
ਹਾਂ, ਤੇ ਵੀ ਆਓਗੇ ਹਜੇ ਵੀ ਸਮਝ ਲਓ ਵੀ ਇਹ ਬਾਰਾਂ ਚੌਦਾਂ ਪੰਦਰਾਂ ਮਹੀਨਿਆਂ ਦੀ ਵੱਛੀ ਆ ਇਹ।
ਵੀ ਆਏ ਆ ਵੀ ਜਿਵੇਂ ਹੁਣ ਆਪਾਂ
ਤੇ ਲੋਕਾਂ ਦੀਆਂ ਇਦਾਂ ਦੀਆਂ ਵੱਛੀਆਂ ਖੜੀਆਂ, ਝੋਟੀਆਂ ਖੜੀਆਂ ਜਿਹੜੀਆਂ ਚਾਰ ਚਾਰ ਸਾਲ ਦੀਆਂ ਹਜੇ ਉਦਾਂ ਹੀ ਖੜੀਆਂ।
ਹਾਂ ਵੀ ਬਣੀਆਂ ਨਹੀਂ, ਉਹਦਾ ਮਤਲਬ ਕੀ ਆ, ਜਾਂ ਤਾਂ ਉਹਨੂੰ ਵੀ ਉਹਦੇ ਅੰਦਰੋਂ ਸਹੀ, ਉਹਦਾ ਵੀ ਸਿਸਟਮ ਸਹੀ ਨਹੀਂ, ਉਹਨੂੰ ਸਹੀ ਪਾਊਡਰ ਨਹੀਂ ਪੈਂਦਾ ਗਾ, ਜਾਂ ਉਹਦਾ ਵੀ ਅੰਦਰੋਂ ਸਿਸਟਮ ਸਹੀ ਨਹੀਂ ਗਾ।
ਉਹਦਾ ਸਿਸਟਮ ਆਇਆ ਨਾ, ਦੇਖੋ ਵੀ ਉਹ ਲੋਕ ਕੀ ਕਰਦੇ ਆ, ਸਿਰਫ ਪੱਠੇ ਪਾ ਤੇ ਰੱਜ ਗਿਆ, ਪਾਸੇ ਹੋ ਗਿਆ। ਪਸ਼ੂ ਨੇ ਤਾਂ ਆਪਦਾ ਮੂੰਹ ਖੋਰ ਮਾਰ ਕੇ ਮਾਰੀ ਜਾਣਾ, ਆਪਦਾ ਖਾਈ ਜਾਣਾ।
ਬਸ। ਹਾਂ, ਜੇ ਆਪਾਂ ਵੀ ਚਾਰ ਪਾਉਂਦੇ ਆ ਵੀ ਜੇ ਵੀ ਕਈ ਭੈਣ ਭਰਾ ਹੁਣ ਆਪਾਂ ਨੂੰ ਵੱਡੇ ਆਪਾਂ ਫਾਰਮਾਂ ਦੀ ਤਾਂ ਗੱਲ ਨਹੀਂ ਕਰ, ਕਿਉਂਕਿ ਉਹਨਾਂ ਦੀ ਪਹੁੰਚ, ਕਿਉਂਕਿ ਉਹਨਾਂ ਦੀਆਂ ਸਹੂਲਤਾਂ ਬਾਹਲੀਆਂ ਹੁੰਦੀਆਂ। ਆਪਾਂ ਤਾਂ ਜਿਵੇਂ ਵੀ ਆਪਣੇ ਤੋਂ ਛੋਟੇ ਭੈਣ ਭਰਾ ਜਿਹੜੇ ਹਜੇ ਇੱਕ ਦੋ ਪਸ਼ੂ ਹੀ ਰੱਖਦੇ ਆ, ਉਹਨਾਂ ਲਈ ਆ ਵੀ ਜਿਵੇਂ ਆਪਾਂ ਵੀ ਚਾਰ ਵੀ ਪਾਉਂਦੇ ਆ ਨਾ, ਚਾਰ ਵੀ ਇੱਕ ਦਿਨ ਦਾ ਪੰਦਰਾਂ ਕਿੱਲੋ ਚਾਰ ਇੱਕ ਮਾ ਪਸ਼ੂ ਨੂੰ ਬਹੁਤ ਹੁੰਦਾ। ਉਹਦੇ ਵਿੱਚ ਤੂੜੀ ਵੀ ਜ਼ਰੂਰ ਪਾਓ, ਵੀ ਆਪਾਂ ਨੂੰ ਇਕੱਲਾ ਚਾਰ ਵੀ ਨਹੀਂ ਪਾਉਣਾ ਚਾਹੀਦਾ। ਤੇ ਵੀ ਆਪਾਂ ਨੂੰ ਇਕੱਲੀ ਵੀ ਮੰਨ ਕੇ ਚੱਲੋ ਜੇ ਇਕੱਲਾ ਚਾਰ ਪਾਉਂਦੇ ਫਿਰ ਆਪਣਾ ਪਸ਼ੂ ਵੀ ਗੱਭਣ ਨਹੀਂ ਹੁੰਦਾ ਗਾ, ਕਿਉਂਕਿ ਇਕੱਲੇ ਚਾਰ ਨਾਲ, ਕਿਉਂਕਿ ਚਾਰ ਦੀ ਮਾਤਰਾ ਜ਼ਿਆਦਾ ਹੋ ਜਾਂਦੀ ਆ। ਤੂੜੀ ਵੀ ਤੂੜੀ ਵੀ ਜ਼ਰੂਰੀ ਆ। ਕਹਿੰਦੇ ਹੁੰਦੇ ਆ ਜੇ ਵੱਡੇ ਫਾਰਮ ਆਪਾਂ ਸ਼ੁਰੂ ਕਰਨੇ, ਉਹਦੇ ਲਈ ਜਿਹੜਾ ਚਾਰ ਆ ਉਹ ਰੀੜ੍ਹ ਦੀ ਹੱਡੀ ਹੁੰਦਾ ਵਾ। ਵੀ ਚਾਰ ਜ਼ਰੂਰੀ ਆ, ਪਰ ਇੰਨਾ ਨੀ ਗਾ ਵੀ ਆਪਾਂ ਖੁਰਨੀਆਂ ਆਪਾਂ ਇਕੱਲੀਆਂ ਚਾਰ ਹੀ ਸਿੱਟੀ ਚੱਲੀਏ। ਚਾਰ ਦੇ ਨਾਲ ਤੂੜੀ ਵੀ ਜ਼ਰੂਰੀ ਆ। ਚਾਰ ਆਪਾਂ ਨੂੰ ਜੇ ਆਪਾਂ ਪੰਦਰਾਂ ਕਿੱਲੋ ਸਾਰੀ ਦਿਹਾੜੀ ਦਾ ਇੱਕ ਪਸ਼ੂ ਨੂੰ ਜ਼ਰੂਰੀ ਆ। ਜਿਵੇਂ ਹੁਣ ਅਸੀਂ ਪੱਠੇ, ਹੁਣ ਇਹ ਪੱਠੇ ਪਾ ਤੇ ਸਾਰਿਆਂ ਨੂੰ, ਤੇ
ਅਸੀਂ ਇਹ ਅਸੀਂ ਇਹ ਜਿਹੜਾ ਵੀ ਆਪਦਾ ਤਰੀਕਾ ਦੱਸਿਆ ਵੀ ਅਸੀਂ ਇਦਾਂ ਪੱਠੇ ਪਾਉਣੇ ਵੀ ਤਿੰਨ ਸਾਢੇ ਤਿੰਨ ਕਿਲੋ ਤੂੜੀ, ਆਹ ਬਾਲਟੀ ਭਰੀ ਹੁੰਦੀ ਦਾਣੇ ਦੀ।
ਆਹ ਬਾਲਟੀ ਦਸ ਕਿੱਲੋ ਦੀ ਆ, ਇਹ ਪੂਰੀ ਭਰੀ ਹੁੰਦੀ ਆ।
ਹਾਂ, ਤੇ ਇਹ ਤੇ ਆਹ ਦਾਣਾ ਹੈਗਾ ਸਾਡਾ, ਇਹਦੇ ਵਿੱਚੋਂ ਮੰਨ ਲਾ ਵੀ ਅੱਧੀ ਬਾਲਟੀ ਉਹਦੇ ਤੂੜੀ ਦੇ ਵਿੱਚ ਰਲਾ ਦੇਣਾ, ਅੱਧੀ ਉੱਤੇ ਪਾ ਦੇਣੀ ਆ।
ਬੈਚਰ ਲਾ ਦੇਣੀ ਆ, ਅੱਧੀ ਉੱਤੇ ਪਾ ਦੇਣੀ ਆ, ਤੇ ਪਸ਼ੂ ਵਧੀਆ ਐਨ ਮਿੰਟੋ ਮਿੰਟ ਹੀ ਖਾ ਜਾਂਦੇ।
ਹਾਂ, ਤੇ ਪਾਣੀ ਰੱਜ ਕੇ ਪਾਣੀ ਪੀ ਲੈਂਦਾ, ਮੁੜ ਕੇ ਅੱਧੇ ਪੌਣੇ ਘੰਟੇ ਬਾਅਦ ਬਹਿ ਕੇ ਗਾਲਾ ਪੱਟ ਲੈਂਦਾ।
ਬੈਠਾ ਬਹਿ ਕੇ ਵੀ ਗਾਲਾਂ ਕਰੀ ਜਾਂਦਾ। ਜਿਵੇਂ ਹੁਣ ਅਸੀਂ ਸੁਬਾਹ ਪੱਠੇ ਪਾਤੇ ਆ, ਫਿਰ ਸਾਨੂੰ ਅਸੀਂ ਆਏ ਨਹੀਂ ਵੀ ਟੋਕਰਾ ਚੱਕ ਲਿਆ ਫੇਰ ਪੱਠੇ ਪਾ ਲਏ, ਟੋਕਰਾ ਚੱਕ ਲਿਆ।
ਹਾਂ
ਅਸੀਂ ਸੁਬਾਹ ਪੱਠੇ ਸਾਰਿਆਂ ਨੂੰ ਜਿਹੜੀ ਫੀਡ ਇਹਨਾਂ ਦਾ ਪਾਊਡਰ ਮਿਨਰਲ ਮਿਕਸਚਰ ਵੀ ਸਾਰਾ ਵੀ ਫੇਰ ਅਸੀਂ ਇਹਨਾਂ ਨੂੰ ਪੱਠੇ ਨਹੀਂ ਪਾਏ, ਕਿਉਂਕਿ ਪਸ਼ੂ ਉਦਾਂ ਦਾ ਹੀ ਜਿਵੇਂ ਗਿਝਾ ਲਈਏ ਨਾ ਪਸ਼ੂ ਨੂੰ, ਉਵੇਂ ਹੀ ਗਿੱਝ ਜਾਂਦਾ।
ਹਾਂ, ਵੀ ਭਾਵਾਂ ਦੀ ਰੰਬੀ ਜਾਣ, ਰਿੰਗੀ ਜਾਣ, ਕੁਛ ਕਰੀ ਜਾਣ, ਅਸੀਂ ਦੁਬਾਰਾ ਨਹੀਂ ਟੋਕਰਾ ਚੱਕਣਾ। ਹਾਂ ਹਾਂ,
ਹੁਣ ਇਹਨਾਂ ਨੇ ਵੀ ਨਹੀਂ ਬੋਲਣਾ, ਐਵੇਂ ਕਹਿ ਦਈਏ ਵੀ ਜਾਂ ਵੀ ਇਹ ਰਿੰਗੀ ਜਾਂਦੀਆਂ ਪੱਠੇ ਦੀ ਰੱਜੀਆਂ ਨਹੀਂ। ਇਹਨਾਂ ਨੇ ਵੀ ਪਤਾ ਵੀ ਸਾਨੂੰ ਇੰਨੇ ਪੱਠੇ ਪੈ ਗਏ, ਇਹਨਾਂ ਨੂੰ ਬਾਕੀ ਦਾਣਾ ਦੱਪਾ ਵਾਧੂ ਪੈਂਦਾ ਗਾ, ਉਹਦੇ ਨਾਲ ਪਸ਼ੂ ਰੱਜ ਜਾਂਦਾ। ਹੁਣ ਅਸੀਂ ਜਿਵੇਂ ਹੁਣ ਰਾਤ ਨੂੰ ਇਹ ਪੱਠੇ ਪਾ ਇੱਕ ਵਾਰੀ ਖਾ ਲਏ ਵੀ ਮੁੜ ਕੇ ਆਏ ਨਹੀਂ ਵੀ ਇਹਨਾਂ ਨੂੰ ਰਾਤ ਨੂੰ ਵੀ ਖੁਰਨੀਆਂ ਭਾਤੀਆਂ ਵੀ ਖਾਈ ਜਾਣਗੀਆਂ। ਵੀ ਇਹ ਨਹੀਂ ਵੀ ਅਸੀਂ ਸੁਬਾਹ ਹੀ ਉੱਠ ਕੇ ਦੇਖਣਾ ਵੀ ਇਹਨਾਂ ਨੂੰ ਹੁਣ ਫੇਰ ਸੁਬਾਹ ਪੱਠੇ ਪਾਉਣੇ ਆ, ਵੀ ਮੁੜ ਕੇ ਨਹੀਂ ਪੱਠੇ ਪਾਉਣੇਗੇ। ਕਹਿਣ ਦਾ ਭਾਵ ਵੀ ਦੋ ਟਾਈਮ ਪੱਠੇ ਪਾਉਣੇ ਚਾਹੀਦੇ, ਟਾਈਮ ਟੂ ਟਾਈਮ ਪਾਉਣੇ ਚਾਹੀਦੇ।
ਤੇ।
ਚਵਾਈ ਦਾ ਟਾਈਮ ਵੀ ਟਾਈਮ ਟੂ ਟਾਈਮ ਹੀ ਰੱਖਣਾ ਚਾਹੀਦਾ। ਵੀ ਚਲੋ ਅੱਧਾ ਘੰਟਾ ਇੱਧਰ ਉੱਧਰ ਤਾਂ ਮੰਨ ਲਾ ਹੋ ਜਾਂਦਾ, ਪਰ ਜ਼ਿਆਦਾ ਲੇਟ ਨਹੀਂ ਕਰਨਾ ਚਾਹੀਦਾ। ਵੀ ਟਾਈਮ ਟੂ ਟਾਈਮ ਹੀ ਆਪਾਂ ਨੂੰ ਪੱਠੇ ਤੇ ਚਵਾਈ ਕਰਨੀ ਚਾਹੀਦੀ ਆ। ਬਾਕੀ ਆਪਦੇ ਪਸ਼ੂਆਂ ਨੂੰ ਪਾਊਡਰ ਜ਼ਰੂਰ ਪਾਇਆ ਕਰੋ, ਕਿਉਂਕਿ ਇਹ ਇਹਨਾਂ ਲਈ ਬਹੁਤ ਜ਼ਰੂਰੀ ਆ, ਛੋਟੇ ਤੋਂ ਲੈ ਕੇ ਵੱਡੇ ਤੱਕ। ਜਦੋਂ ਕੱਟਾ ਤੇ ਵੱਛੀ ਜਾਂ ਤਿੰਨ ਮਹੀਨਿਆਂ ਦੇ ਹੋ ਜਾਂਦੇ ਨਾ, ਉਦੋਂ ਤੋਂ ਹੀ ਪਾਊਡਰ ਇਹਨਾਂ ਨੂੰ ਸਟਾਰਟ ਕਰ ਦੇਣਾ ਚਾਹੀਦਾ ਥੋੜ੍ਹਾ ਥੋੜ੍ਹਾ। ਵੀ ਅਸੀਂ ਤਾਂ ਨਾਲ ਹੀ ਪਾ ਦਿੰਦੇ ਹੁੰਦੇ ਆ ਵੀ ਐਵੇਂ ਕਹਿ ਕਹੀਏ, ਕਿਉਂਕਿ ਸਾਡੀਆਂ ਉਹ ਝੋਟੀਆਂ ਦੇਖੋ, ਉਹਨਾਂ ਦੀ ਗਰੋਥ ਦੇਖੋ, ਬਾਕੀ ਉੱਧਰ ਖੜੀਆਂ ਵਾ, ਉਹ ਵੀ ਐਵੇਂ ਕਹਿ ਦਈਏ ਵੀ ਪੂਰੀ ਗਰੋਥ ਉਹਨਾਂ ਦੀ ਵੀ ਹੌਲੀ ਹੌਲੀ ਵੀ ਆਏ ਆ। ਜ਼ਰੂਰ ਤੁਸੀਂ ਕਹੋਗੇ ਵੀ ਲਿੱਸੀਆਂ, ਵੀ ਅਸੀਂ ਆਪ ਸਾਡੇ ਪਸ਼ੂਆਂ ਤੇ ਵੀ ਇੰਨਾ ਚੰਮ ਜਿਹਾ ਨਹੀਂ ਚੜਿਆ ਹੋਇਆਗਾ, ਵੀ ਠੀਕ ਆ, ਵੀ ਹੱਡ ਜੇ ਵੀ ਤੁਸੀਂ ਕਹੋਗੇ ਹੱਡ ਦੱਸਦੇ ਆ, ਵੀ ਠੀਕ ਆ, ਇਹਨਾਂ ਦੇ ਅੰਦਰੋਂ ਸੈੱਟ ਹੋਣਾ ਚਾਹੀਦਾ ਪਸ਼ੂ, ਕਿਉਂਕਿ ਜਿੰਨੀ ਫੈਟ ਹੋਊਗੀ ਉਨੀ ਦੁੱਧ ਉਹ ਘੱਟ ਦਊਗਾ। ਜਿੰਨਾ ਪਸ਼ੂ ਵੀ ਹਿਸਾਬ ਦਾ ਜਿਹਾ ਹੋਊਗਾ ਵੀ ਨਾ ਬਾਹਲਾ ਮੋਟਾ ਤੇ ਨਾ ਬਾਹਲਾ ਪਤਲਾ, ਵੀ ਇੱਕ ਦੋ ਹੱਡੀਆਂ ਦਿਸਦੀਆਂ ਰਹਿਣੀਆਂ ਚਾਹੀਦੀਆਂ ਪਸ਼ੂ ਦੀਆਂ। ਵੀ ਸਾਡੇ ਸਾਰੇ ਪਸ਼ੂ ਵੇ ਆ ਕੇ ਵੇਖ ਸਕਦੇ ਆ ਵੀ ਵਧੀਆ ਵਾ, ਕੋਈ ਨਹੀਂ। ਪਰ ਇਹਨਾਂ ਨੂੰ ਪਾਊਡਰ ਪੂਰਾ ਪੈਂਦਾ, ਸੌ ਗ੍ਰਾਮ ਇੱਕ ਪਸ਼ੂ ਨੂੰ ਸਾਡੇ ਪਾਊਡਰ ਜਾਂਦਾ ਹੀ ਆ, ਚਾਹੇ ਦੁੱਧ ਦਾ ਲਾਵਾ ਚਾਹੇ ਦੂਜਾ ਕੋਈ ਵੀ ਆ, ਵੀ ਉਹਨੂੰ ਸੌ ਗ੍ਰਾਮ ਪਾਊਡਰ ਜਾਂਦਾ ਛੋਟੇ ਬੱਚਿਆਂ ਤੋਂ ਬਿਨਾਂ। ਬਾਕੀ ਸਾਰੇ ਪਸ਼ੂਆਂ ਨੂੰ ਸੌ ਗ੍ਰਾਮ ਪਾਊਡਰ ਆ। ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਬਾਕੀ ਹੋਰ ਵੀ ਕਿਸੇ ਨੂੰ ਕੋਈ ਹੋਰ ਜਾਣਕਾਰੀ ਹੁੰਦੀ ਇਸ ਬਾਰੇ, ਉਹ ਵੀ ਸਾਡੇ ਨਾਲ ਸਾਂਝੀ ਕਰਿਆ ਕਰੋ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।